ਹਾਂਜੀ, ਵਿਸਕੋਸ ਜਾਰਜਟ 5 ਮੀਟਰ ਫੁੱਲ ਸੂਟ ਰਹੇਗਾ। ਨੈਕ ਔਰ ਘੇਰੇ ਤੇ ਇੰਬਰੋਇਡਰੀ ਰਹੇਗੀ, ਵਿਦ ਜਾਰਜਟ ਦਾ ਦੁਪੱਟਾ ਰਹੇਗਾ, ਹੈਂਡ ਪ੍ਰਿੰਟਡ। ਪ੍ਰਾਈਸ ਇਹਨਾਂ ਸੂਟਾਂ ਦਾ 699 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਨੈਕਸਟ, ਇਹ ਵੀ ਦੁਪੱਟਾ ਸੂਟ ਰਹਿਣਗੇ ਆਪਣੇ ਕੋਲ। Pure cambric cotton all over suit ਰਹੇਗਾ, 3.5 ਮੀਟਰ ਵੱਡੇ ਪਣੇ ਦਾ ਦੁਪੱਟਾ ਰਹੇਗਾ, 2.5 ਮੀਟਰ ਮਲਮਲ ਦਾ। ਪ੍ਰੀਮੀਅਮ ਕੁਆਲਿਟੀ ਦੇ ਇਹ ਸੂਟ ਨੇ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ 700 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਕਰ ਸਕਦੇ ਹੋ। ਨੈਕਸਟ, ਇਹ ਸੂਟ ਵੀ ਦੁਪੱਟਾ ਸੂਟ ਰਹਿਣਗੇ। ਇਹਨਾਂ ਸੂਟਾਂ ਦੀ ਬਾਟਮ ਤੇ ਇੰਬਰੋਇਡਰੀ ਹੋਈ ਆ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਬੀਬਾ ਪ੍ਰਿੰਟਸ ਵਿਦ ਕੈਮਰਿਕ ਕਾਟਨ ਦੀ ਬਾਟਮ 2.5 ਮੀਟਰ ਇੰਬਰੋਇਡਰੀ ਹੋਈ ਆ, with quota Doria dupatta tie and dye. ਇਹਨਾਂ ਸੂਟਾਂ ਦਾ ਪ੍ਰਾਈਸ ਹੈ 750 ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਦੇ ਸਕਦੇ ਹੋ। ਨੈਕਸਟ ਦੁਪੱਟਾ ਸੂਟ ਰਹਿਣਗੇ, cotton matching suit with full size ਦੁਪੱਟਾ ਰਹੇਗਾ, 170 ਵੱਡੇ ਪਣੇ ਦੀ ਸ਼ਰਟ ਰਹੇਗੀ, 2 ਮੀਟਰ ਵੱਡੇ ਪਣੇ ਦੀ ਬਾਟਮ ਰਹੇਗੀ, ਫੁੱਲ ਸਾਈਜ਼ ਦੁਪੱਟਾ ਰਹੇਗਾ, 850 ਫ੍ਰੀ ਸ਼ਿਪਿੰਗ 'ਚ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ ਤੇ ਬਹੁਤ ਜ਼ਿਆਦਾ ਇਹ ਅੱਜ ਕੱਲ੍ਹ trending 'ਚ ਸੂਟ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਦੇ ਸਕਦੇ ਹੋ, ਲਿਮਟਿਡ ਸਟਾਕ ਹੈ। ਨੈਕਸਟ 2.5 ਮੀਟਰ ਮਸਲੀਨ ਕਾਟਨ ਦੀ ਸ਼ੇਡਡ ਸ਼ਰਟ ਰਹੇਗੀ, ਬਾਜ਼ੂ ਤੇ ਵਰਕ ਰਹੇਗਾ, ਬਾਟਮ 2.5 ਮੀਟਰ ਮਸਲੀਨ ਕਾਟਨ ਦੀ ਵਰਕ ਵਾਲੀ, ਦੁਪੱਟਾ 2.25 ਮੀਟਰ ਰਹੇਗਾ ਮਸਲੀਨ ਕਾਟਨ ਦਾ, 720 ਫ੍ਰੀ ਸ਼ਿਪਿੰਗ ਦੇ ਨਾਲ।
ਨੈਕਸਟ ਹੈ ਜੀ ਆਪਣੇ ਕੋਲ ਇਹ ਸੂਟ ਤੁਹਾਨੂੰ ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ ਔਰ ਪਿਓਰ ਕਾਟਨ ਔਰ ਜਾਮ ਦੀ ਇਸ ਦੇ ਨਾਲ ਪਲੇਨ ਬਾਟਮ ਰਹੇਗੀ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ ਵੱਡੇ ਪਣੇ ਦੀ ਔਰ ਪਲੇਨ ਬਾਟਮ ਆ ਇਸ ਦੇ ਨਾਲ ਨਾਰਮਲ ਪਣੇ ਦੀ 2.5 ਮੀਟਰ ਰਹੇਗੀ। 799 ਦੇ ਵਿੱਚ ਤੁਸੀਂ ਦੋ ਸੂਟ ਬਾਏ ਕਰ ਸਕਦੇ ਹੋ। ਦੋ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਇਹਨਾਂ ਸੂਟਾਂ ਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਹੁੰਦਾ, ਤੁਸੀਂ ਜਲਦੀ ਤੋਂ ਜਲਦੀ ਇਹਨਾਂ ਸੂਟਾਂ ਦਾ ਆਰਡਰ ਪਲੇਸ ਕਰ ਸਕਦੇ ਹੋ। ਮੇਰਾ WhatsApp number mention ਹੈ, ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ।